ਚੰਡੀਗੜ੍ਹ ਤੋਂ ਰੱਖੇਗਾ ਹੋਣ ਵਾਲੀ ਹਰ ਹਲਚਲ ਤੇ ਨਜ਼ਰ। 24 ਘੰਟੇ Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਕੇਂਦਰੀ ਰਾਜ ਸੁਰੱਖਿਆ ਮੰਤਰੀ ਸੰਜੇ ਸਿੰਘ ਠਾਕੁਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ। ਥਾਣਾ ਵੇਰਕਾ ਨੂੰ ਮਿਲੀ ਸਫਲਤਾ, ਹਥਿਆਰਾਂ ਸਮੇਤ ਦੋਸ਼ੀ ਕੀਤੇ ਗ੍ਰਿਫਤਾਰ। ਮੈਤਰੀ ਬੋਧ ਪਰਿਵਾਰ ਵੱਲੋਂ ਕੀਤਾ ਗਿਆ ਪਦ ਯਾਤਰਾ ਦਾ ਆਯੋਜਨ, ਏਕ ਭਾਰਤ ਹਮ ਭਾਰਤ ਦਾ ਦਿੱਤਾ ਗਿਆ ਸੰਦੇਸ਼। ਅਤੇ ਹੁਣ ਖਬਰਾਂ ਵਿਸਥਾਰ ਨਾਲ। ਕੇਂਦਰੀ ਰਾਜ ਸੁਰੱਖਿਆ ਮੰਤਰੀ ਸੰਜੇ ਸਿੰਘ ਠਾਕੁਰ ਨੇ ਆਪਣੇ ਪਰਿਵਾਰ ਸਮੇਤ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਕਮੇਟੀ ਦੇ ਮਹਾਮੰਤਰੀ ਅਰੁਣ ਖੰਨਾ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ।
दूसरा कैकेयी को, एक भाग कौशल्या को दिया और दूसरे में आधा करके कैकेयी और सुमित्रा को दिया। जब सुमित्रा जी को दिया तो उनके जो प्रसाद दिया था, वो प्रसाद को एक चील गिद्ध लेकर के उड़ गई। तो कौशल्या माँ को देखते हुए सुमित्रा ने कहा, माँ, मुझे तो
ਥਾਣਾ ਵੇਰਕਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਿਲ ਹੋਈ ਜਦੋਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਪਿੰਡ ਮੂਦਲ ਵਿਖੇ ਨਾਕਾਬੰਦੀ ਦੌਰਾਨ ਦੋ ਨੌਜਵਾਨਾਂ ਨੂੰ ਇੱਕ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ ਅਤੇ ਜਾਂਚ ਕਰਨ ਤੇ ਉਹਨਾਂ ਕੋਲੋਂ ਦੋ ਰਿਵਾਲਵਰ ਵੀ ਬਰਾਮਦ ਹੋਏ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫਿਲਹਾਲ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਇਹ ਆਪਣਾ ਵੇਰਕਾ ਥਾਣੇ ਦਾ ਇੱਕ ਕੇਸ ਸੀਗਾ 108 ਨੰਬਰ, ਜਿਹੜਾ 8 December 2024 ਨੂੰ ਦਰਜ ਹੋਇਆ ਸੀਗਾ ਤੇ ਧਾਰਾ 25 ਆਰਮਸ ਐਕਟ ਦੇ ਤਹਿਤ। ਤੇ ਉਸ ਦੇ ਵਿੱਚ ਆਪਣੇ ਥਾਣਾ ਵੇਰਕਾ ਦੇ ਐਸਐਚਓ ਮੈਡਮ ਤੇ ਉਹਨਾਂ ਦੀ ਟੀਮ ਨੇ ਬੜਾ ਚੰਗਾ ਕੰਮ ਕੀਤਾ ਹੈ। ਉਸ ਦੇ ਵਿੱਚ ਅਸੀਂ ਦੋ ਬੰਦੇ ਫੜੇ ਹੈਗੇ। ਇੱਕ ਦਾ ਨਾਮ ਹੈਗਾ ਆਕਾਸ਼ਦੀਪ ਸਿੰਘ ਉਰਫ ਬਿੱਲੀ ਤੇ ਦੂਜਾ ਹੈਗਾ ਰਾਜਦੀਪ ਸਿੰਘ ਉਰਫ ਮੰਨੀ। ਤੇ ਬਿੱਲੀ ਜਿਹੜਾ ਹੈਗਾ ਆਕਾਸ਼ਦੀਪ ਸਿੰਘ, ਉਹ ਰਹਿਣ ਵਾਲਾ ਹੈ ਤਲਵੰਡੀ ਡੋਗਰਾ ਦਾ, ਔਰ ਜਿਹੜਾ ਰਾਜਦੀਪ ਸਿੰਘ ਹੈ ਉਹ ਰਹਿਣ ਵਾਲਾ ਹੈ ਵਡਾਲੀ ਡੋਗਰਾ ਦਾ। ਇਹ ਦੋਵੇਂ ਥਾਣਾ ਜੰਡਿਆਲੇ ਦੇ ਬੰਦੇ ਹੈਗੇ। ਇਹਨਾਂ ਦੀ ਸਾਡੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਇਹਨਾਂ ਦੇ ਕੋਲ ਕੋਈ ਨਾਜਾਇਜ਼ ਅਸਲਾ ਹੋ ਸਕਦਾ ਹੈ, ਤਾਂ ਸਾਡੀ ਟੀਮ ਨੇ ਇੱਥੇ ਮੁੱਦਲ ਨੇੜੇ ਆਪਣਾ ਨਾਕਾ ਲਾ ਕੇ ਇਹਨਾਂ ਦੀ ਰੈਕੀ ਕਰਕੇ ਇਹਨਾਂ ਨੂੰ ਉੱਥੇ ਕਬਜ਼ੇ 'ਚ ਲਿਆ ਸੀਗਾ। ਜਦੋਂ ਇਹਨਾਂ ਦੀ ਸਰਚ ਕੀਤੀ ਤਾਂ ਇਹਨਾਂ ਦੇ ਕੋਲ ਇੱਕ ਪਿਸਟਲ ਬਰਾਮਦ ਹੋਇਆ ਤੇ ਇੱਕ ਰਿਵੋਲਵਰ ਵੀ ਬਰਾਮਦ ਹੋਇਆ ਹੈ ਤੇ ਜਿਹੜਾ ਮੋਟਰਸਾਈਕਲ ਹੈ, ਇੱਕ TVS motorcycle ਵੀ ਬਰਾਮਦ ਹੋਇਆ ਹੈ। ਤਾਂ TVS ਜਿਹੜਾ ਮੋਟਰਸਾਈਕਲ ਹੈ, ਉਸ ਦੀ ਹੁਣ ਤੱਕ ਪੁਖਤੇ ਤੌਰ ਤੇ ਜਾਂਚ ਨਹੀਂ ਹੋਈ ਗਈ ਹੈ। ਇਹ ਪਤਾ ਲੱਗਿਆ ਹੈ ਕਿ ਜਿਹੜੇ ਰਾਜਦੀਪ ਔਰ ਆਕਾਸ਼ਦੀਪ ਦੇ ਨਾਂ ਤੇ ਤਾਂ ਨਹੀਂ ਹੈ। ਹੁਣ ਆਪਾਂ ਪਿੱਛੇ ਟਰੈਕ ਕਰ ਰਹੇ ਹਾਂ ਕਿ ਜਿਹੜਾ ਬੰਦਾ ਇਹ ਕਹਿੰਦੇ ਆ ਕਿ ਸਾਡੇ ਤਿੰਨ ਚਾਰ ਬੰਦਿਆਂ ਤੋਂ ਖਰੀਦਦਾਰੀ ਉਹ ਹੋਈ ਸੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਮੈਤਰੀ ਬੋਧ ਪਰਿਵਾਰ ਵੱਲੋਂ ਸੰਸਥਾਪਕ ਮੈਤ੍ਰੇय ਦਾਦਾ ਸ਼੍ਰੀ ਜੀ ਦੀ ਪ੍ਰੇਰਣਾ ਸਦਕਾ ਏਕ ਭਾਰਤ ਹਮ ਭਾਰਤ ਯਾਤਰਾ ਦਾ ਆਯੋਜਨ ਫਨਲੈਂਡ ਕੰਪਨੀ ਬਾਗ ਤੋਂ ਕੀਤਾ ਗਿਆ। ਏਕ ਭਾਰਤ ਹਮ ਭਾਰਤ ਦੇ ਸੰਦੇਸ਼ ਨੂੰ ਕਈ ਖੇਤਰਾਂ ਵਿੱਚ ਫੈਲਾਇਆ ਗਿਆ। ਇਸ ਵਿੱਚ ਲਗਭਗ 1000 ਤੋਂ ਜ਼ਿਆਦਾ ਸਕੂਲੀ ਬੱਚਿਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਆਖਿਆ ਗਿਆ ਕਿ ਅਸੀਂ ਸਾਰੇ ਇੱਕ ਹਾਂ, ਸਾਰਿਆਂ ਵਿੱਚ ਪ੍ਰੇਮ, ਸ਼ਾਂਤੀ ਅਤੇ ਮੈਤਰੀ ਭਾਵਨਾ ਹੋਣੀ ਚਾਹੀਦੀ ਹੈ। ਇਸ ਮੌਕੇ ADC Amit Sarin, ਸਮਾਜ ਸੇਵਕ ਮਨਦੀਪ ਸਿੰਘ ਮੰਨਾ, ਡਾਕਟਰ ਸੰਤੋਸ਼ ਗੁਪਤਾ, ਮੈਡਮ ਡੋਲੀ ਸਰਬਜੀਤ ਸਿੰਘ, ਸਰਦਾਰ ਸੁਖਅਮਰਿਤ ਸਿੰਘ, ਰੋਜ਼ੀ ਅਰੋੜਾ ਅਤੇ ਵੱਡੀ ਗਿਣਤੀ ਵਿੱਚ ਲੋਕ ਅਤੇ ਸਕੂਲੀ ਵਿਦਿਆਰਥੀ ਸ਼ਾਮਿਲ ਸਨ।
ਅੱਜ ਦੀ ਜਿਹੜੀ ਇਹ ਪਦ ਯਾਤਰਾ ਕੱਢੀ ਗਈ ਸੀ, ਇਹ ਮੈਤਰੀ ਬੋਧ ਪਰਿਵਾਰ ਦੇ ਸੰਸਥਾਪਕ ਮੈਤ੍ਰੇय ਦਾਦਾ ਸ਼੍ਰੀ ਜੀ ਦੀ ਰੇਖ ਦੇਖ ਵਿੱਚ ਕੱਢਿਆ ਗਿਆ ਸੀ ਕਿ ਅੱਜ ਦਾ ਇੱਕ ਮੈਸੇਜ ਹੈ, ਕਿਉਂਕਿ ਦਾਦਾ ਸ਼੍ਰੀ ਜੀ ਕਿਸੇ ਵੀ ਰਿਲੀਜਨ ਦੇ ਨਹੀਂ ਹੈ। ਉਹ ਸਿਰਫ ਸਿਰਫ ਜੋ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮੈਸੇਜ ਹੈ, ਜੋ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਮੈਸੇਜ ਦਿੱਤਾ ਕਿ ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅੱਜ ਵਾਪਸ ਉਸ ਵਕਤ ਦੀ ਇਹ ਡਿਮਾਂਡ ਹੈ ਕਿ ਅਸੀਂ ਸਾਰੇ ਜਾਣੇ ਇਕੱਠੇ ਹੋਈਏ, ਕਿਉਂਕਿ ਅੱਜ ਦੁਨੀਆ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਬਾਹਰੀ ਤਾਕਤਾਂ ਸਾਨੂੰ ਡਿਵਾਈਡ ਕਰਨ ਤੇ ਤੁਲੀਆਂ ਹੋਈਆਂ ਹਨ। ਸਾਡੇ ਸਾਰੇ ਪਾਸੇ ਲੜਾਈਆਂ ਝਗੜੇ ਪਾ ਕੇ ਸਾਨੂੰ ਆਪਸ ਵਿੱਚ ਅਲੱਗ ਕਰ ਰਹੇ ਨੇ, ਜਦਕਿ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਧਰਮਾਂ ਦੀ, ਸਾਰੇ ਕੋਈ ਧਰਮ ਵੱਲ ਨਾ ਤੱਕਦੇ ਹੋਏ ਸਾਰਿਆਂ ਦੀ ਰੱਖਿਆ ਕੀਤੀ ਸੀ ਤੇ ਸਾਰਿਆਂ ਨੂੰ ਇੱਕ ਨਾਲ ਜੋੜਿਆ ਸੀ ਏਕ ਓਮਕਾਰ ਨਾਲ। ਅੱਜ ਦਾਦਾ ਸ਼੍ਰੀ ਜੀ ਦਾ ਵੀ ਉਹੀ ਮੈਸੇਜ ਹੈ ਕਿ ਅਸੀਂ ਇੱਕੋ ਹੀ ਨੂਰ ਤੋਂ ਉਪਜੇ ਹੋਏ ਹਾਂ, ਅਸੀਂ ਸਾਰੇ ਹੀ ਇਕੱਠੇ ਹਾਂ ਤੇ ਕਿਸੇ ਵੀ ਬਾਹਰਲੀ ਤਾਕਤਾਂ ਨੂੰ ਅਸੀਂ ਇੰਨੀ ਹਿੰਮਤ ਨਾ ਦਈਏ, ਉਹਦੇ 'ਚ ਇੰਨੀ ਤਾਕਤ ਨਾ ਹੋਏ ਕਿ ਉਹ ਹਿੰਦੁਸਤਾਨ ਨੂੰ, ਭਾਰਤ ਨੂੰ ਤੋੜ ਸਕੇ। ਭਾਰਤ ਜਿਹੜਾ ਕਿ ਨਾਮ ਹੀ ਸੋਨੇ ਦੀ ਚਿੜੀਆ ਦੇ ਨਾਮ ਤੇ ਜਾਣਾ ਜਾਂਦਾ ਸੀ, ਔਰ ਦਾਦਾ ਸ਼੍ਰੀ ਜੀ ਦੀ ਇਹੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਹੀ ਉਸ ਪ੍ਰੇਮ ਪਿਆਰ ਨਾਲ ਜੁੜ ਕੇ ਅਸੀਂ ਇੱਕ ਭਾਈਚਾਰੇ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੀ ਸੁਸਾਇਟੀਜ਼ ਦੇ ਵਿੱਚ, ਸਾਰੇ ਇੰਡੀਆ ਵਿੱਚ।
तो मैं आज सबकी तरफ से, जो जो एक एक मैत्री बोध परिवार से आज हम सब इकट्ठे मिलके चलने लगे हैं, सो I am मैत्री बोध परिवार। आज ये जो एक भारत हम भारत का मूवमेंट है, ये मिशन है, ये सिर्फ इसलिए है ताकि हम सब पूरा का पूरा नेशन, विश्व मिलकर एक परिवार बन सके।
एक भारत हम भारत, एक भारत हम भारत। इस एक भारत हम भारत को आप ये सिर्फ नारेबाजी या सिर्फ वर्ड्स, शाउट आउट्स नहीं है, ये हमारा खुद का एक एक्सपीरियंस है, हमारा अनुभव है, हमारा सच है, हम सबका सच है। क्योंकि जब हम सब मिलकर एक बनेंगे, यूनाइट होंगे, साथ में मिलकर चलेंगे, तो ही हम एक विश्व गुरु कहलाएंगे।
ਅੱਜ ਜਿਹੜਾ ਮੈਤਰੀ ਬੋਧ ਪਰਿਵਾਰ ਵੱਲੋਂ ਮੈਸੇਜ ਦਿੱਤਾ ਗਿਆ ਪਦ ਯਾਤਰਾ ਕਰਕੇ ਕਿ ਇਸ ਦੇਸ਼ ਦੇ ਵਿੱਚ ਏਕ ਭਾਰਤ ਹਮ ਭਾਰਤ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਾਡਾ ਦੇਸ਼ ਜਿਹੜਾ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈ, ਵੱਖ-ਵੱਖ ਧਰਮਾਂ ਦੇ ਵਿੱਚ ਵੰਡੇ ਗਏ ਆ ਔਰ ਇੰਨੀ ਜ਼ਿਆਦਾ ਮਤਲਬ ਲੜਾਈ ਇੱਕ ਦੂਜੇ ਨਾਲ, ਇੰਨੀ ਜ਼ਿਆਦਾ ਨਫ਼ਰਤ ਜਿਹੜੀ ਭਰ ਗਈ ਹੈ, ਉਹਨੂੰ ਦੂਰ ਕਰਨ ਲਈ ਜਿਹੜਾ ਅੱਜ ਸੰਦੇਸ਼ ਦਿੱਤਾ ਗਿਆ, ਉਹ ਬਹੁਤ ਸ਼ਲਾਘਾਯੋਗ ਹੈ। ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਇਕਜੁੱਟ ਹੋਣਾ ਪਊਗਾ, ਤਾਂ ਹੀ ਸਾਡਾ ਦੇਸ਼ ਜਿਹੜਾ ਉਹ ਤਰੱਕੀ ਕਰੂਗਾ, ਤਾਂ ਹੀ ਸਾਡਾ ਦੇਸ਼ ਜਿਹੜਾ ਉਹ ਵਿਸ਼ਵ ਦੀ ਸਭ ਤੋਂ ਵੱਡੀ ਸ਼ਕਤੀ ਬਣੂਗਾ। ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ ਕਿ ਚਾਹੇ ਕੋਈ ਹਿੰਦੂ ਹੈ, ਚਾਹੇ ਮੁਸਲਮ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਪਹਿਲਾਂ ਅਸੀਂ ਭਾਰਤੀ ਹਾਂ, ਪਹਿਲਾਂ ਅਸੀਂ ਇੰਡੀਅਨ ਹਾਂ, ਉਸ ਤੋਂ ਬਾਅਦ ਸਾਨੂੰ ਕੋ ਮਤਲਬ ਜਿਹੜੇ ਧਰਮ ਨੇ ਉਹ ਸਾਡੇ ਲਈ ਮਾਇਨਾ ਰੱਖਦੇ ਨੇ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
ये बहुत इम्पोर्टेंट है समझना कि आज का जो ये पदयात्रा है, इसमें हम मैत्री बोध परिवार, मैत्री दादाश्री जी के द्वारा हम एक बहुत बड़ा एक संदेश देना चाहते हैं पूरे देश को, पूरे विश्व को कि हम भारत हैं, हम एक हैं। इसका मकसद ये है कि आज जो परिस्थितियां हैं उसे अगर हम देखते हैं कि हमारा देश फिर से शायद बिखरने की दिशा में जा रहा है। जो बाहर की शक्तियां हैं वो इसे एक हथियार की तरह देखते हैं कि कैसे भेदभाव उत्पन्न करें लोगों में, और जैसे ही भेदभाव होगा, हमारा जब देश अलग अलग हो जाएगा तो लोग आपस में झगड़ा करने लगेंगे, तो एक अपॉर्चुनिटी मिलती है कि हमें जो हमारी शक्तियां हैं उसे पूरा नीचा कर दे। और अगर हमको आगे बढ़ना है तो हमको एक होना बहुत इंपॉर्टेंट है।
ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਗੁਰੂ ਅਮਰਦਾਸ ਐਵੀਨਿਊ ਰਾਜਨ ਮਹਿਰਾ ਦੇ ਗ੍ਰਹਿ ਪੁੱਜੇ ਅਤੇ ਨਗਰ ਨਿਗਮ ਚੋਣਾਂ ਬਾਰੇ ਵਿਚਾਰ ਵਟਾਂਦਰਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਕਈ ਕਾਂਗਰਸੀ ਆਗੂ ਵੀ ਹਾਜ਼ਰ ਸਨ।
ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਅੱਜ ਅਸੀਂ ਸਾਰੇ ਸ਼ਹਿਰ 'ਚ ਪ੍ਰਚਾਰ ਕਰ ਰਹੇ ਹਾਂ, ਸਾਰੀਆਂ ਵਾਰਡਾਂ 'ਚ ਜਾ ਰਹੇ ਹਾਂ ਜਿੱਥੇ ਜਿੱਥੇ ਡਿਊਟੀ ਲੱਗੀ ਹੈ। ਔਰ ਹੁਣ 1 ਨੰਬਰ ਵਾਰਡ ਜਿੱਥੇ ਕਿ ਮੇਰਾ ਘਰ ਵੀ ਹੈ ਔਰ ਆਪਣੇ ਘਰ ਦੇ ਵਿੱਚ ਸਾਡੇ ਭੈਣ ਜੀ ਸਤਿੰਦਰ ਕੌਰ ਖੜ੍ਹੇ ਨੇ, ਗੁਰਸਾਹਿਬ ਸਿੰਘ ਜੀ ਦੇ ਧਰਮ ਪਤਨੀ ਨੇ, ਗੁਰਸਾਹਿਬ ਸਿੰਘ ਔਜਲਾ ਜੀ ਦੇ। ਉਹਨਾਂ ਦੇ ਪ੍ਰਚਾਰ ਵਾਸਤੇ ਅਸੀਂ ਰਾਜਨ ਮਹਿਰਾ ਜੀ ਦੇ ਘਰ ਆਏ, ਕਿਉਂਕਿ ਇਹ ਵੀ ਇੱਕ ਕੈਂਡੀਡੇਟ ਸਨ ਇੱਥੋਂ, ਇਹਨਾਂ ਨੇ ਵੀ ਟਿਕਟ ਅਪਲਾਈ ਕੀਤੀ ਸੀ ਔਰ ਉਹਨਾਂ ਨੇ ਕਿਸੇ ਵੀ ਗੱਲ ਨੂੰ ਅਗਾਂਹ ਨਾ ਕਰਦੇ ਹੋਏ ਉਹਨਾਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਿਆ ਕਿ ਮੈਂ ਪੂਰਨ ਤੌਰ 'ਤੇ ਸਪੋਰਟ ਕਰਨੀ ਹੈ।
ਅਸੀਂ ਸਾਰੇ ਹੀ ਇਹਨਾਂ ਵਾਸਤੇ ਇਹ ਲੋਕਾਂ ਨੂੰ ਬੇਨਤੀ ਕਰਨ ਵਾਸਤੇ ਆਏ। ਅੱਜ ਰਾਜਨ ਮਹਿਰਾ ਜੀ ਦੇ ਗ੍ਰਹਿ ਵਿਖੇ ਆਏ ਹਾਂ ਔਰ ਅਸੀਂ ਸਾਰਿਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ। ਲੋਕਾਂ 'ਚ ਭਾਰੀ ਉਤਸ਼ਾਹ ਹੈ ਔਰ ਲੋਕ ਭੈਣ ਸਤਿੰਦਰ ਕੌਰ ਨੂੰ ਜਿਤਾਉਣ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਹੈ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਹਲਕਾ ਅੰਮ੍ਰਿਤਸਰ ਕੇਂਦਰੀ ਦੇ ਵਾਰਡ ਨੰਬਰ 52 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਕਾਸ ਸੋਨੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਵਾਰਡ ਦੇ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਦੌਰਾਨ ਸਾਬਕਾ ਕੌਂਸਲਰ ਰੀਨਾ ਚੋਪੜਾ, ਪਰਮਜੀਤ ਚੋਪੜਾ ਅਤੇ ਹੋਰ ਸੀਨੀਅਰ ਆਗੂ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ।
ਇਸ ਤਰ੍ਹਾਂ ਹੈ, ਪਹਿਲੋਂ ਤੇ ਇਹ ਜਿਹੜੇ ਫਤਿਹ ਸਿੰਘ ਕਲੋਨੀ 'ਚ ਇਹਨੇ ਇਲੈਕਸ਼ਨ ਲੜਿਆ ਸੀ ਵਿਕਾਸ ਨੇ, ਪਰ ਉਹ ਐਸਸੀ ਰਿਜ਼ਰਵ ਹੋ ਗਈ। ਹੁਣ ਚੋਪੜਾ ਜੀ ਨੇ, ਰੀਨਾ ਚੋਪੜਾ ਜੀ ਜਿਹੜੇ ਇੱਥੇ ਕੌਂਸਲਰ ਸੀ, ਮਿਸਿਸ ਚੋਪੜਾ, ਉਹਨੇ ਆਪਣੀ ਸੀਟ ਛੱਡ ਕੇ ਵਿਕਾਸ ਜੀ ਨੂੰ ਦਿੱਤੀ ਆ, ਕਿਉਂਕਿ ਇਲਾਕੇ ਵਾਲਿਆਂ ਦੀ ਡਿਮਾਂਡ ਸੀ। ਸੋ ਅੱਜ ਮੈਂ ਆਇਆ, ਹਾਜ਼ਰ ਹੋਇਆ ਇੱਥੇ, ਕਿਉਂਕਿ ਇਲਾਕੇ ਵਾਲਿਆਂ ਦਾ ਹੁਕਮ ਸੀ। ਅੱਜ ਵਿਕਾਸ ਦਾ ਇੱਥੇ ਇਲੈਕਸ਼ਨ ਦਾ ਜਿਹੜਾ ਦਫ਼ਤਰ ਅੱਜ ਉਹਦਾ ਉਦਘਾਟਨ ਕੀਤਾ।
ਸੋ ਮੈਂ ਪਹਿਲੋਂ ਤਾਂ ਵਾਰਡ ਨੰਬਰ 52 ਵਾਲੇ ਸਾਰੇ ਆਪਣੇ ਸਤਿਕਾਰਯੋਗ ਬਜ਼ੁਰਗਾਂ ਦਾ, ਆਪਣੇ ਭਰਾਵਾਂ ਦਾ, ਭੈਣਾਂ ਦਾ, ਮਾਵਾਂ ਦਾ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਉਸ ਦੇ ਨਾਲ ਨਾਲ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਿਰਫ ਵਾਰਡ ਨੰਬਰ 52 ਹੀ ਨਹੀਂ ਜਿੱਥੋਂ ਮੈਂ ਇਲੈਕਸ਼ਨ ਲੜ ਰਿਹਾ, ਪੂਰੇ ਅੰਮ੍ਰਿਤਸਰ ਦੀ 85 ਵਾਰਡਾਂ 'ਚ ਕਾਂਗਰਸ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਹੈ, ਉਹਨਾਂ ਨੂੰ ਬਹੁਤ ਵਧੀਆ ਹੁੰਗਾਰਾ ਔਰ ਲੋਕੀ ਵਨ ਸਾਈਡਡ ਮੈਂ ਸਮਝਦਾ ਜਿਹੜੀ ਅੰਮ੍ਰਿਤਸਰ 'ਚ ਕਾਰਪੋਰੇਸ਼ਨ ਦੀ ਸਾਡੀ ਕਾਂਗਰਸ ਦੀ ਹਾਊਸ ਬਣਨ ਜਾ ਰਿਹਾ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਬੀਰ ਸਿੰਘ ਨੇ ਸਿੱਖ ਸੰਗਤਾਂ ਨੂੰ ਅਪੀਲ ਕੀਤੀ ਕਿ 8 ਪੋਹ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਅਤੇ ਤਿੰਨ ਪਿਆਰਿਆਂ ਦੀ ਸ਼ਹਾਦਤ ਦੇ ਦਿਨ ਅਤੇ 13 ਪੋਹ ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਵਾਲੇ ਦਿਨ ਸਵੇਰੇ 10:10 ਤੇ ਮੂਲ ਮੰਤਰ ਸਾਹਿਬ ਅਤੇ ਗੁਰੂ ਮੰਤਰ ਦੇ ਜਾਪ ਕੀਤੇ ਜਾਣ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਸਾਹਿਬ ਜੀ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਔਰ ਸਿੰਘਾਂ ਦੀ ਸ਼ਹਾਦਤ ਦਾ ਦਿਹਾੜਾ 8 ਪੋਹ ਨੂੰ ਬਹੁਤ ਸ਼ਰਧਾ ਸਤਿਕਾਰ ਸਹਿਤ ਮਨਾਇਆ ਜਾਂਦਾ ਹੈ ਔਰ 13 ਪੋਹ ਨੂੰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਹਰ ਸਾਲ ਹੀ ਖਾਲਸਾ ਪੰਥ 13 ਪੋਹ ਵਾਲੇ ਦਿਨ, ਦਿਨ ਦੇ 10 ਵਜੇ 10 ਮਿੰਟ ਤੱਕ ਜਿੱਥੇ ਕਿਤੇ ਵੀ ਆਪਣੇ ਕੰਮਕਾਰ ਵਿੱਚ ਬੈਠਾ ਹੈ, ਕੋਈ ਪਲੇਨ ਵਿੱਚ ਬੈਠਾ ਹੈ, ਕੋਈ ਟ੍ਰੇਨ ਵਿੱਚ ਬੈਠਾ ਹੈ, ਕੋਈ ਘਰ ਵਿੱਚ ਬੈਠਾ ਹੈ, ਕੋਈ ਗੁਰਦੁਆਰੇ ਵਿੱਚ ਬੈਠਾ ਹੈ, 10 ਮਿੰਟ ਮੂਲ ਮੰਤਰ ਔਰ ਗੁਰ ਮੰਤਰ ਦਾ ਜਾਪ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਹੈ। ਇਸ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਅਪੀਲ ਕੀਤੀ ਜਾਂਦੀ ਹੈ ਕਿ 8 ਪੋਹ ਵਾਲੇ ਦਿਨ, ਜਿਸ ਦਿਨ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ, ਤਿੰਨ ਪਿਆਰੇ ਅਤੇ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ, 8 ਪੋਹ ਵਾਲੇ ਦਿਨ ਵੀ ਦਿਨ ਦੇ 10 ਵਜੇ 10 ਮਿੰਟ ਤੱਕ ਮੂਲ ਮੰਤਰ ਅਤੇ ਗੁਰ ਮੰਤਰ ਦੇ ਜਾਪ ਕਰਕੇ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋਈਏ।
ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਸ਼੍ਰੀ ਆਸਾ ਦੀ ਵਾਰ ਦੇ ਕੀਰਤਨ ਸਮਾਗਮ ਪੁਸ਼ਪਜੀਤ ਸਿੰਘ ਦੇ ਗ੍ਰਹਿ ਅਸਥਾਨ ਰਾਮਗੜੀਆ ਗੇਟ ਵਿਖੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਸੰਗ ਨ ਲਭੈ ਬਿਨ ਸੰਗਤ ਮੈਲ ਪਰੀਜੈ ਜੀਉ। ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾ ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰੀਜੈ ਜੀਉ। ਬਿਨ ਭਾਗਾ ਸਤ ਸੰਗ ਨ ਲਭੈ ਬਿਨ ਸੰਗਤ ਮੈਲ ਪਰੀਜੈ ਜੀਉ।
12 ਦਸੰਬਰ ਨੂੰ ਮਧੂਬਨ ਇਨਕਲੇਵ ਵਿੱਚ ਸਫਾਈ ਦਾ ਕੰਮ ਕਰ ਰਹੇ ਮਨਪ੍ਰੀਤ ਤੇ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਗੱਲਬਾਤ ਕਰਦਿਆਂ ਹੋਇਆਂ ਮਨਪ੍ਰੀਤ ਨੇ ਆਖਿਆ ਕਿ ਉਹ ਕਲੋਨੀ ਵਿੱਚ ਹੀ ਰਹਿਣ ਵਾਲੇ ਵਿਅਕਤੀ ਦੇ ਘਰ ਵਿੱਚ ਬੂਟਾ ਲਗਾਉਣ ਗਿਆ ਸੀ ਅਤੇ ਬੂਟਾ ਲਗਾਉਣ ਦੀ ਜਗ੍ਹਾ ਨੂੰ ਲੈ ਕੇ ਉਹਨਾਂ ਮਨਪ੍ਰੀਤ ਦੀ ਕੁੱਟਮਾਰ ਕੀਤੀ। ਇਸ ਸੰਬੰਧ ਵਿੱਚ ਉਸਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਮੈਂ ਆਪਣਾ ਇੱਕ ਦਫ਼ਤਰ 'ਚ ਕੰਮ ਕਰਦਾ ਉਹਨਾਂ ਨਾਲ, ਕਿਹੜੀ ਜਗ੍ਹਾ ਕੰਮ ਕਰਦੇ ਹੋ?
ਮਧੂਬਨ ਸਟੇਟ 'ਚ ਭਾਈ, 62 ਨੰਬਰ ਕੋਠੀ ਆ ਭਾਈ। ਉਹਨਾਂ ਦਾ ਬੂਟਾ ਲਾਉਣ ਗਏ ਆ ਤੇ ਉਹਨੇ ਦੋ ਤਿੰਨ ਵਾਰ ਬੂਟਾ ਲਵਾਇਆ ਵਾ ਤੇ ਬਹੁਤ ਦੇਰ ਬਾਵਜੂਦ ਲਾਉਣ ਦੇ ਵੀ ਉਹਨੇ ਤੀਜੀ ਵਾਰੀ ਫੇਰ ਕਹਿੰਦਾ ਪੁੱਟ ਕੇ ਇਹਨੂੰ ਦੂਜੇ ਜਗ੍ਹਾ ਲਾ। ਤੇ ਮੈਂ ਨਹੀਂ, ਮੈਂ ਕਿਹਾ ਮੈਂ ਚਾਹ ਪੀ ਕੇ ਆਉਣਾ ਵਾ। ਤੇ ਚਾਹ ਪੀਂਦੇ ਆਇਆ ਮੈਂ ਤੇ ਉਹ ਮਗਰ ਹੀ ਮੇਰੇ ਆ ਗਿਆ ਤੇ ਮੈਨੂੰ ਆਣ ਕੁੱਟਣ ਡਹਿ ਪਿਆ ਭਾਈ। ਕੋਈ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ, ਪਹਿਲਾਂ ਕੁੱਟਿਆ ਬਸ, ਆਣ ਕੇ ਸੋਟੀਆਂ ਮਾਰੀਆਂ ਮੇਰੇ ਇੱਥੇ ਵੱਖੀ 'ਚ।
ਦੇਖੋ ਜੀ, ਜੋ ਸਾਡੇ ਆਈਓ ਐਸਸੀ ਮੁਸਤਾਕ ਸਿੰਘ ਨੇ ਕੱਲ੍ਹ ਉਹਨਾਂ ਕੋਲੇ ਮਨਪ੍ਰੀਤ ਸਿੰਘ ਆ ਕੇ ਉਹਨੇ ਆਪਣੇ ਬਿਆਨ ਦਿੱਤਾ ਵੀ ਮੈਨੂੰ ਦੋ ਵਿਅਕਤੀ ਉਸ ਮਧੂਬਨ ਦੇ, ਉਹਨਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਸ਼ਾਇਦ ਇੱਕ ਹੈਗਾ ਵਿਕਰਮਜੀਤ ਸਿੰਘ ਤੇ ਪ੍ਰਭਜੋਤ ਸਿੰਘ। ਉਹਨਾਂ ਡੰਡਿਆਂ ਨੂੰ ਕੁੱਟਮਾਰ ਕੀਤੀ ਦੀ ਰਿਹਾਇਸ਼ ਦੇ ਵਿੱਚ ਜਾ ਕੇ ਉਹਦਾ ਵੀ ਬਣਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਸੀ ਤੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ।
ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਲੋਕ ਭਲਾਈ ਦੇ ਕੰਮਾਂ ਨੂੰ ਅੱਗੇ ਵਧਾਉਂਦੇ ਹੋਏ ਪ੍ਰਧਾਨ ਅਸ਼ੋਕ ਭਾਟੀਆ, Retired Commissioner Excise and Taxation ਦੀ ਅਗਵਾਈ ਵਿੱਚ ਠੰਡ ਦੇ ਮੌਸਮ ਨੂੰ ਦੇਖਦੇ ਹੋਏ ਜ਼ਰੂਰਤਮੰਦ ਲੋਕਾਂ ਨੂੰ ਕੰਬਲ ਵੰਡੇ ਗਏ। ਪ੍ਰਧਾਨ ਅਸ਼ੋਕ ਭਾਟੀਆ ਤੇ ਸਮੂਹ ਅਹੁਦੇਦਾਰਾਂ ਨੇ ਸਾਂਝੇ ਤੌਰ ਤੇ ਗੱਲਬਾਤ ਕਰਦਿਆਂ ਕਿਹਾ ਕਿ ਭਾਟੀਆ ਬਰਾਦਰੀ ਦਾ ਮੁੱਖ ਉਦੇਸ਼ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨਾ ਹੈ ਅਤੇ ਸਮੇਂ-ਸਮੇਂ ਤੇ ਬਰਾਦਰੀ ਵੱਲੋਂ ਭਾਟੀਆ ਬਰਾਦਰੀ ਨਾਲ ਸੰਬੰਧਿਤ ਗਰੀਬ ਬੱਚਿਆਂ ਦੀ ਪੜ੍ਹਾਈ ਲਈ ਸਹਿਯੋਗ ਕੀਤਾ ਜਾਂਦਾ ਹੈ। ਇਸ ਮੌਕੇ Vice President Mahinder Singh Brigadier, General Secretary Kawaljeet Singh, Press Secretary Ginni Bhatia, General Secretary Rakesh Bhatia, Finance Secretary Vijay Bhatia, Senior Vice President Shakti Bhatia, Executive Member Harbans Singh Bhatia, Youth Coordinator Shanky Bhatia ਸਮੇਤ ਮੈਂਬਰ ਮੌਜੂਦ ਸਨ।
ਅੱਜ ਅਸੀਂ ਪਹਿਲੇ ਦੀ ਤਰ੍ਹਾਂ ਇਸ ਮਹੀਨੇ ਦੇ ਵਿੱਚ ਅਸੀਂ ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਇੱਕ ਇੱਕ ਕੰਬਲ ਵਧੀਆ ਤੇ ਨਾਲ 100-100 ਰੁਪਈਆ ਅਸੀਂ ਦੇ ਰਹੇ ਹਾਂ, ਤਾਂ ਜੋ ਕਿ ਉਹਨਾਂ ਨੂੰ ਸਿਆਲ ਦੇ ਵਿੱਚ ਕਿਸੇ ਪ੍ਰਕਾਰ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ, ਠੰਡ ਦੇ ਵਿੱਚ ਕਰਨਾ ਪਵੇ। ਅਸੀਂ ਹਰ ਵਾਰੀ ਕਰਦੇ ਹਾਂ।
ਭਾਟੀਆ ਬਰਾਦਰੀ ਦੇ ਵਿੱਚ ਸਾਡੇ ਪ੍ਰਧਾਨ ਅਸ਼ੋਕ ਭਾਟੀਆ ਜੀ, ਇਹਨਾਂ ਦੀ ਰਹਿਨੁਮਾਈ ਹੇਠ ਕੰਬਲ ਵੰਡੇ ਗਏ ਨੇ। ਜਿਸ ਤਰ੍ਹਾਂ ਕਿ ਹਰ ਸਾਲ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ, ਕਿਉਂਕਿ ਜਿਹੜੇ ਲੋੜਵੰਦ ਲੋਕ ਆ, ਜਿਸ ਤਰ੍ਹਾਂ ਹੁਣ ਸਰਦੀ ਪੈ ਰਹੀ ਹੈ ਤੇ ਦੇਖੋ ਕਿੰਨੀ ਕੜਾਕੇ ਦੀ ਸਰਦੀ ਹੈ। ਸਰਦੀ ਦੇ ਵਿੱਚ ਪਤਾ ਲੱਗਦਾ ਹੈ ਸਭ ਤੋਂ ਜ਼ਰੂਰਤ ਕੀ ਹੈ ਬੰਦੇ ਨੂੰ, ਕੰਬਲ ਦੀ। ਤੇ ਸਾਡੀ ਜਿਹੜੀ ਭਾਟੀਆ ਬਰਾਦਰੀ ਵੱਲੋਂ ਅਸ਼ੋਕ ਭਾਟੀਆ ਜੀ ਦੀ ਰਹਿਨੁਮਾਈ ਹੇਠ ਅੱਜ ਕੰਬਲ ਵੰਡੇ ਗਏ ਨੇ।
ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਆਪਣੀ ਪੁਰਾਣੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਇਸ ਵਾਰ ਫੇਰ ਅਸੀਂ ਸਰਦੀਆਂ ਦੀ ਆਮਦ ਦੇ ਨਾਲ ਹੀ, ਕਿਉਂਕਿ ਜ਼ਰੂਰਤਮੰਦ ਭਾਟੀਆ ਪਰਿਵਾਰ ਨੇ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਤਕਰੀਬਨ 100 ਤੋਂ ਉੱਤੇ ਕੰਬਲ ਅਸੀਂ ਜ਼ਰੂਰਤਮੰਦ ਭਾਟੀਆ ਪਰਿਵਾਰ ਨੂੰ ਅੱਜ ਵੰਡ ਰਹੇ ਹਾਂ।
ਇਹ ਸਾਰਾ ਕੰਮ ਸਿਰਫ ਫਾਈਨੈਂਸ਼ੀਅਲੀ ਵਿਚਾਰੇ ਬੈਕਵਰਡ ਜਿਹੜੇ ਹੈਗੇ ਨੇ ਸਾਡੇ ਭਾਟੀਆ ਬਰਾਦਰੀ ਦੇ ਔਰ ਮੈਂਬਰਸ, ਉਹਨਾਂ ਨੂੰ ਇਹ ਸਾਰਾ ਉਹਨਾਂ ਦੇ ਸਹਿਯੋਗ ਨਾਲ ਦਿੱਤਾ ਗਿਆ ਹੈਗਾ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਸੰਕ੍ਰਾਂਤੀ ਮੌਕੇ ਸ਼੍ਰੀ ਹਨੂਮਾਨ ਜੀ ਦਾ ਝੰਡਾ ਲਹਿਰਾਇਆ ਗਿਆ। ਇਸ ਮੌਕੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਾਕੇਸ਼ ਸ਼ਰਮਾ, ਪ੍ਰੋਫੈਸਰ ਲਕਸ਼ਮੀ ਕਾਂਤਾ ਚਾਵਲਾ, ਡਾਕਟਰ ਮੋਹਕ ਕਪੂਰ ਵੀ ਮੌਜੂਦ ਸਨ।
आज संक्रांति का शुभ दिन है, पूर्णिमा भी है, पौष मास की संक्रांति है, सर्दियों का यौवन आ रहा है। तो इस शुभ अवसर पर हर संक्रांति की तरह इस पर भी ये जो मेरे दाहिने बाएं हनुमान जी के भगत बेटे बेटियां खड़े हैं, इन्होंने यहाँ मंदिर में, बड़ा हनुमान मंदिर में ध्वज लहराया है। तो इन सबको बहुत बहुत बधाई।
ਦੁਰਗਿਆਣਾ ਤੀਰਥ ਵੱਡੇ ਹਨੂੰਮਾਨ ਜੀ ਦੇ ਮੰਦਿਰ ਆਉਣ ਵਾਲੇ ਭਗਤ ਆ, ਜਿਹੜੇ ਹਰ ਸੰਗਰਾਂਦ ਨੂੰ ਧਵਜ ਚੜ੍ਹਾਉਣ ਵੇਲੇ ਆਉਂਦੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਮੇਰੀ ਸਾਰੇ ਭਗਤਾਂ ਅੱਗੇ ਬੇਨਤੀ ਹੈ ਕਿ ਆਪਣੇ ਮੰਦਿਰ ਰੋਜ਼ ਆਇਆ ਕਰੋ।
ਅੱਜ ਵਿਸ਼ਵ ਪ੍ਰਸਿੱਧ ਹਨੂੰਮਾਨ ਮੰਦਿਰ, ਜਿਹੜਾ ਲੰਗੂਰ ਵਾਲਾ ਮੰਦਿਰ ਹੈ, ਉੱਥੇ ਸੰਗਰਾਂਦ ਵਾਲੇ ਦਿਨ ਹਰ ਸੰਗਰਾਂਦ ਦੀ ਤਰ੍ਹਾਂ ਇਸ ਸੰਗਰਾਂਦ ਵੀ ਹਨੂੰਮਾਨ ਮੰਦਿਰ ਦੇ ਉੱਤੇ ਝੰਡਾ ਲਹਿਰਾਏਗਾ। ਸਾਰੇ ਸਾਥੀ, ਮੈਂ ਸਭ ਨੂੰ ਅਪੀਲ ਕਰਦਾ ਕਿ ਇੱਥੇ ਆ ਕੇ ਵੱਧ ਤੋਂ ਵੱਧ ਹਨੂੰਮਾਨ ਜੀ ਦਾ ਆਸ਼ੀਰਵਾਦ ਲਿਆ ਕਰੋ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਮਕਬੂਲਪੁਰਾ ਪਾਸਟਰ ਐਸੋਸੀਏਸ਼ਨ ਵੱਲੋਂ ਨਵੇਂ ਸਾਲ ਅਤੇ ਵੱਡੇ ਦਿਨ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਜਗ੍ਹਾ ਜਗ੍ਹਾ ਤੇ ਇਸ ਸ਼ੋਭਾ ਯਾਤਰਾ ਦਾ ਲੋਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪਾਸਟਰ ਗੁਰਵੰਤ ਰਾਜਾ, ਪਾਸਟਰ ਪ੍ਰਵੇਸ਼, ਪਾਸਟਰ ਪ੍ਰਦੀਪ, ਪਾਸਟਰ ਬਿੱਟੂ, ਪਾਸਟਰ ਸੋਨੂ, ਪਾਸਟਰ ਲਖਬੀਰ ਸਮੇਤ ਈਸਾਈ ਭਾਈਚਾਰੇ ਦੇ ਲੋਕ ਮੌਜੂਦ ਸਨ।
ਸਾਡੇ ਮਕਬੂਲਪੁਰਾ ਪਾਸਟਰ ਐਸੋਸੀਏਸ਼ਨ ਵੱਲੋਂ ਔਰ ਪ੍ਰਭੂ ਦਾ ਧੰਨਵਾਦ ਕਰਦੇ ਆ। ਹੋਰ ਕਈ ਨਗਰਾਂ ਤੋਂ ਪ੍ਰਭੂ ਦੇ ਦਾਸ ਸਾਡੇ ਵਿੱਚ ਪਹੁੰਚੇ ਆ। ਸੋ ਅਸੀਂ ਧੰਨਵਾਦ ਕਰਦੇ ਆ। ਕ੍ਰਿਸਮਸ ਦੇ ਸੰਬੰਧ ਦੇ ਵਿੱਚ ਸ਼ੋਭਾ ਯਾਤਰਾ ਵਾ, ਤਾਂ ਕਿ ਅਸੀਂ ਸਾਰੇ ਲੋਕਾਂ ਨੂੰ, ਗਲੀ ਮੁਹੱਲੇ ਸੜਕ ਵਾਲੇ ਲੋਕਾਂ ਨੂੰ ਦੱਸ ਸਕੀਏ ਕਿ ਯਿਸੂ ਮਸੀਹ ਇਸ ਸੰਸਾਰ ਦੇ ਉੱਤੇ, ਦੁਨੀਆ ਦੇ ਉੱਤੇ ਇਨਸਾਨ ਨੂੰ ਪਿਆਰ ਕਰਨ ਦੇ ਲਈ ਆਏ।
ਸਾਡਾ ਇਹ ਸ਼ੁਭ ਯਾਤਰਾ ਕੱਢਣ ਦਾ ਮਤਲਬ ਇਹ ਆ ਕਿ ਅਸੀਂ ਲੋਕਾਂ ਤੱਕ ਪਰਮੇਸ਼ਰ ਦੇ ਪਿਆਰ ਨੂੰ ਵੰਡ ਸਕੀਏ, ਦੱਸ ਸਕੀਏ ਕਿ ਅੱਜ ਤੋਂ 2000 ਸਾਲ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਦੇ ਰੂਪ ਦੇ ਵਿੱਚ ਪਰਮੇਸ਼ਰ ਦਾ ਪਿਆਰ ਇਸ ਧਰਤੀ ਦੇ ਉੱਤੇ ਆਇਆ।
ਨਗਰ ਨਿਗਮ ਚੋਣਾਂ ਵਿੱਚ ਵਾਰਡ ਨੰਬਰ 4 ਤੋਂ ਕਾਂਗਰਸ ਦੇ ਉਮੀਦਵਾਰ ਵਿਜੇ ਉਮਟ ਨੇ ਆਪਣੀ ਵਾਰਡ ਵਿੱਚ ਚੋਣ ਪ੍ਰਚਾਰ ਕਰਦੇ ਮਾਲ ਰੋਡ, ਆਰਬੀ ਦੂਨੀ ਚੰਦ ਰੋਡ ਅਤੇ ਗ੍ਰੀਨ ਐਵੀਨਿਊ ਦਾ ਦੌਰਾ ਕਰਦਿਆਂ ਡੋਰ ਟੂ ਡੋਰ ਵੋਟਰਾਂ ਨਾਲ ਮੁਲਾਕਾਤ ਕੀਤੀ ਅਤੇ ਵਾਰਡ ਦੇ ਸਮੁੱਚੇ ਵਿਕਾਸ ਲਈ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਚਰਨਜੀਤ ਖੁਰਾਨਾ, ਪੰਕਜ ਖੁਰਾਨਾ, ਕੇਵਲ ਕ੍ਰਿਸ਼ਨ ਪੱਪੀ, ਅੰਮ੍ਰਿਤ ਲਾਲ ਮਹਾਜਨ, ਡਾਕਟਰ ਪੁਨੀਤ ਅਰੋੜਾ, ਸੰਜੇ ਖੰਨਾ, ਸ਼੍ਰੀਮਤੀ ਪੂਨਮ ਉਮਟ, ਵਿੰਪੀ ਚੱਡਾ ਅਤੇ ਮਯੰਕ ਉਮਟ ਵੀ ਮੌਜੂਦ ਰਹੇ।
ਸਾਡੇ ਖੁਰਾਨਾ ਪਾਰਕ ਦੇ ਆਸ-ਪਾਸ ਦੋਸਤ ਵਿਨੇ ਜੀ ਆਏ ਆ ਸਾਰੇ, ਮਤਲਬ ਕਿ ਬਹੁਤ ਸਹਿਯੋਗ ਦੇ ਰਹੇ ਨੇ। 7 ਸਾਲ ਤੋਂ ਇੱਕ ਦਿਨ ਇੱਕ ਵੀ ਕੋਈ ਦੋਸਤ ਦੱਸੇ ਕਿ ਜਿਹਦਾ ਅਸੀਂ ਕੰਮ ਨਹੀਂ ਕੀਤਾ, ਜੋ ਅਸੀਂ ਕਰ ਸਕਨੇ ਆ। ਕੋਈ ਆਪਣੇ ਘਰੋਂ ਵਾਪਸ ਨਹੀਂ ਗਿਆ। ਜਿਹਦਾ ਫੋਨ ਆਇਆ ਹੈ, ਖੰਨਾ ਸਾਹਿਬ ਸਾਡੇ ਦੀਪਕ ਜੀ ਬੈਠੇ ਆ, ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਖੁਦ ਪਹੁੰਚ ਰਿਹਾ, ਤੁਸੀਂ ਕਿੱਥੇ ਹੋ? ਮੈਂ ਆ ਕੇ ਕੰਮ ਕਰਾ ਰਿਹਾ। ਭਾਵੇਂ ਟੈਂਪਲ ਲੇਨ ਦਾ ਕੰਮ ਹੈ, ਗ੍ਰੀਨ ਐਵਨਿਊ ਦਾ ਕੰਮ ਹੈ, ਕਿਸੇ ਕੰਮ ਨੂੰ ਮਨ੍ਹਾ ਨਹੀਂ ਕੀਤਾ। ਜੋ ਬੈਸਟ ਪੋਸੀਬਲ ਕਰ ਰਹੇ ਹਾਂ, ਅਸੀਂ ਕਮੀ ਨਹੀਂ ਰਹਿਣ ਦਿਆਂਗੇ। ਉੱਥੇ ਆਵਾਜ਼ ਗੂੰਜੇਗੀ ਤੁਹਾਡੀ ਸਾਰਿਆਂ ਦੀ। ਜਿਹੜੀਆਂ ਕਮੀਆਂ ਰਹਿ ਗਈਆਂ, ਉਹ ਬਿਲਕੁਲ ਨਹੀਂ ਰਹਿਣਗੀਆਂ, ਇਹ ਮੇਰਾ ਵਾਅਦਾ ਹੈ।
ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ, ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਸੰਤੋਖਸਰ ਸਾਹਿਬ ਦੀ ਚੱਲ ਰਹੀ ਸਰੋਵਰ ਦੀ ਕਾਰ ਸੇਵਾ ਦੌਰਾਨ ਜਥੇਬੰਦੀਆਂ ਵੱਲੋਂ ਲਗਾਇਆ ਗਿਆ ਲੰਗਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਸੰਤੋਖਸਰ ਸਾਹਿਬ ਦੀ ਚੱਲ ਰਹੀ ਸਰੋਵਰ ਦੀ ਕਾਰ ਸੇਵਾ ਦੇ 6ਵੇਂ ਦਿਨ ਅਤੇ ਸੰਗਰਾਂਦ ਪੂਰਨਮਾਸ਼ੀ ਮੌਕੇ ਸੇਵਕ ਜੱਥਾ ਇਸ਼ਨਾਨ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦੇ ਮੁੱਖ ਸੇਵਾਦਾਰ ਤਰਲੋਚਨ ਸਿੰਘ ਬਿੱਟੂ ਦੀ ਅਗਵਾਈ ਹੇਠ ਲੰਗਰਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤਰਲੋਚਨ ਸਿੰਘ ਬਿੱਟੂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੱਧ ਚੜ੍ਹ ਕੇ ਚੱਲ ਰਹੀ ਕਾਰ ਸੇਵਾ ਵਿੱਚ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸ ਮੌਕੇ ਗੁਰਦਾਸ ਹਾਲ ਦੇ ਇੰਚਾਰਜ ਸਰਦਾਰ ਹਰਜੀਤ ਸਿੰਘ, ਬਲਵੀਰ ਸਿੰਘ, ਤਰਲੋਚਨ ਸਿੰਘ, ਸ਼ਹੀਦ ਸਿੰਘ, ਹਰਪ੍ਰੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਗੁਰੂ ਇਤਿਹਾਸ ਦੇ ਪਹਿਲਾ ਸਰੋਵਰ ਗੁਰਦੁਆਰਾ ਟਾਹਲੀ ਸਾਹਿਬ ਸੰਤੋਖ ਸਾਹਿਬ ਦੀ ਕਾਰ ਸੇਵਾ ਸੰਤ ਮਹਾਂਪੁਰਖ ਬਾਬਾ ਹਰਬੰਸ ਸਿੰਘ ਕਾਰ ਸੇਵਾ ਦਿੱਲੀ ਵਾਲੇ ਕਰਵਾ ਰਹੇ ਹਨ। ਸਰੋਵਰ ਬਹੁਤ ਵਿਸ਼ਾਲ ਤੇ ਡੂੰਘਾ ਹੈ, ਸੇਵਾ ਕਾਫੀ ਦਿਨ ਚੱਲਣੀ ਹੈ। ਇਸੇ ਸੰਬੰਧ ਅੱਜ ਸੇਵਕ ਇਸ਼ਨਾਨ ਵੇਲੇ ਗੁਰੂ ਕਾ ਅਟੁੱਟ ਲੰਗਰ, ਪੂੜੀ, ਛੋਲੇ, ਕੜਾਹ, ਲੌਂਜੀ ਵਰਤ ਰਿਹਾ ਹੈ। ਸਮੂਹ ਸੰਗਤਾਂ ਸੇਵਾ ਕਰ ਰਹੀਆਂ ਹਨ, ਨਾਲੇ ਲੰਗਰ ਛਕ ਰਹੀਆਂ ਹਨ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ।
Special Olympic India Punjab chapter ਵੱਲੋਂ ਸਾਫਟਬਾਲ ਦੇ ਜ਼ਿਲ੍ਹਾ ਪੱਧਰੀ ਟ੍ਰਾਇਲ 17 ਤੋਂ 21 ਸਾਲ ਦੀ ਉਮਰ ਦੇ ਖਿਡਾਰੀਆਂ ਲਈ ਸਟਾਲਵਰਟਸ ਵਰਲਡ ਸਕੂਲ ਵਿਖੇ ਕਰਵਾਏ ਗਏ, ਜਿਸ ਵਿੱਚ ਸਟਾਲਵਰਟਸ ਵਰਲਡ ਸਕੂਲ ਦੇ 12ਵੀਂ ਜਮਾਤ ਦੇ ਸਨਯੰਸ਼ ਬਾਂਸਲ ਨੇ ਪਹਿਲਾ ਪੜਾਅ ਪਾਸ ਕਰਕੇ ਰਾਜ ਪੱਧਰ ਲਈ ਨਿਯੁਕਤੀ ਪ੍ਰਾਪਤੀ ਕੀਤੀ। ਸ਼੍ਰੀ ਰਾਮ ਸ਼ਰਣਮ ਹਸਪਤਾਲ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਫ੍ਰੀ ਟੈਸਟ ਅਤੇ ਫ੍ਰੀ ਦਵਾਈਆਂ ਵੰਡੀਆਂ ਗਈਆਂ। ਮਾਹਿਰ ਡਾਕਟਰਾਂ ਵੱਲੋਂ ਮਰੀਜ਼ਾਂ ਦਾ ਇਲਾਜ ਕੀਤਾ ਗਿਆ। ਵੱਡੀ ਗਿਣਤੀ ਵਿੱਚ ਮਰੀਜ਼ਾਂ ਨੇ ਇਸ ਕੈਂਪ ਦਾ ਲਾਭ ਲਿਆ।
परम पूज्य गुरुदेव श्री भक्त हंसराज जी महाराज की असीम कृपा से श्री राम शरणम हॉस्पिटल में, जो कि रंजीत एवेन्यू बी ब्लॉक में स्थित है, आज बहुत ही कामयाबी के साथ फ्री मेडिकल कैंप का आयोजन किया गया, जिसमें सैकड़ों बहन भाइयों ने अपना चेकअप करके फ्री दवाइयाँ प्राप्त की।
बहुत ही काबिल और माने हुए डॉक्टर हार्ट के, जो कि डीएम कार्डियोलॉजी हैं, डॉक्टर अक्षय महाजन जी, उन्होंने पेशेंट्स को देख के फ्री ईसीजी की।
ਸ਼੍ਰੀ ਦੁਰਗਿਆਣਾ ਤੀਰਥ ਦੇ ਪ੍ਰਬੰਧਾਂ ਹੇਠ ਚੱਲ ਰਹੇ ਸ਼੍ਰੀ ਰਾਧਾ ਵੱਲਭ ਮੰਦਿਰ ਲੋਹਗੜ੍ਹ ਵਿਖੇ ਸ਼੍ਰੀ ਗੋਵਰਧਨ ਪੂਜਾ ਅੰਨਕੂਟ ਮਹੋਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਠਾਕੁਰ ਜੀ ਦੇ ਭੋਗ ਪਾਏ ਗਏ, ਬ੍ਰਹਮ ਭੋਜ ਕਰਵਾਇਆ ਗਿਆ ਅਤੇ ਲੰਗਰ ਵਰਤਾਇਆ ਗਿਆ। ਇਸ ਮੌਕੇ ਚੇਅਰਮੈਨ ਜਗਦੀਸ਼ ਮਹਿਰਾ, ਸੁਰਿੰਦਰ ਭੰਡਾਰੀ, ਸੰਜੇ ਚਾਵਲਾ, ਲਵ ਮਹਾਜਨ, ਨਾਗੇਸ਼ ਬੇਰੀ, ਅਜੇ ਬਜੌਰੀਆ ਸ਼ਾਮਿਲ ਸਨ।
आज श्री राधा वल्लभ मंदिर में संक्रांत के दिन हमारा अन्नकूट का प्रोग्राम है। हमने आज अन्नकूट मनाया है।
ਰਾਧਾ ਵੱਲਭ ਮੰਦਿਰ ਦੇ ਵਿੱਚ ਸਾਡੇ ਚੇਅਰਮੈਨ ਸ਼੍ਰੀ ਜਗਦੀਸ਼ ਚੰਦਰ ਮਹਿਰਾ ਜੀ, ਸਦੱਸਿਆ ਸਾਰਿਆਂ ਦੇ ਨਾਲ ਮਿਲ ਕਰਕੇ ਠਾਕੁਰ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਗੋਵਰਧਨ ਪੂਜਾ ਕੀਤੀ ਗਈ, 56 ਭੋਗ ਲਗਾਇਆ ਗਿਆ।
ਵਾਰਡ ਨੰਬਰ 29 ਰਾਮਬਾਗ ਵਿਖੇ ਨਗਰ ਨਿਗਮ ਚੋਣਾਂ ਦੀ ਮੀਟਿੰਗ ਦੌਰਾਨ ਬੀਜੇਪੀ ਦੇ ਕਈ ਵਰਕਰ ਭਾਰਤੀ ਜਨਤਾ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਅਤੇ ਇਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਦੇਣ ਦਾ ਭਰੋਸਾ ਦਿੱਤਾ ਗਿਆ। ਸੰਗਰਾਂਦ ਦੇ ਸੰਬੰਧ ਵਿੱਚ ਮਾਤਾ ਲਾਲ ਦੇਵੀ ਮੰਦਿਰ ਮਾਡਲ ਟਾਊਨ ਵਿਖੇ ਸਤਕੀਰਤਨ ਕੀਤਾ ਗਿਆ ਅਤੇ ਮਹੰਤ ਦੇਵੀਦਾਸ ਨੇ ਮਹੀਨਾ ਸੁਣਾਇਆ। ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਮਹਾਰਾਣੀ ਕਿਰਪਾ ਕਰਨ। ਪੋਹ ਦਾ ਮਹੀਨਾ ਐਤਵਾਰ, ਪੋਹ ਦਾ ਮਹੀਨਾ ਐਤਵਾਰ, ਪੋਹ ਦਾ ਮਹੀਨਾ ਐਤਵਾਰ, ਸੁਣਨ ਵਾਲਿਆਂ ਦਾ ਭਲਾ, ਸੁਣਾਉਣ ਵਾਲਿਆਂ ਦਾ ਭਲਾ, ਸਭ ਤੇ ਸੁਲੱਖਣਾ ਬੀਤੀ ਭਾਗੀ ਭਰਿਆ, ਮਾਲ ਮੁਖ ਤੇ ਸੁੱਖ ਰੱਖਣਾ ਹੈ ਮਹਾਰਾਣੀ, ਸਾਰਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣਾ, ਨਾਮ ਦਾਨ ਬਖਸ਼ਣਾ, ਚਰਨਾਂ ਦਾ ਧਿਆਨ ਬਖਸ਼ਣਾ।
ਸੰਗਰਾਂਦ ਦੇ ਸ਼ੁਭ ਦਿਹਾੜੇ ਮੌਕੇ ਹਰ ਵਾਰ ਦੀ ਤਰ੍ਹਾਂ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਸ਼੍ਰੀ ਹਰੀ ਮੰਦਿਰ ਜੰਜਕਰ ਸੁਸਾਇਟੀ ਵੱਲੋਂ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰ ਚਰਨਜੀਤ ਦੇਵਗਨ ਅਤੇ ਸੁਰਿੰਦਰ ਮਹਾਜਨ ਨੇ ਸਾਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ ਦੀ ਵਧਾਈ ਦਿੱਤੀ ਅਤੇ ਦੱਸਿਆ ਕਿ ਹਰ ਮਹੀਨੇ ਇੱਥੇ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਕੀਤੀ ਜਾਂਦੀ ਹੈ। ਇਸ ਮੌਕੇ ਹੈਪੀ ਅਰੋੜਾ, ਸਤਪਾਲ ਠਾਕੁਰ, ਜੋਗਿੰਦਰਪਾਲ, ਦੁਸ਼ਯੰਤ ਠਾਕੁਰ, ਸੁਰਜੀਤ ਸਿੰਘ ਅਤੇ ਪੰਡਿਤ ਮਹਾਬੀਰ ਪ੍ਰਸਾਦ ਸਮੇਤ ਸਾਰੇ ਮੈਂਬਰਾਂ ਨੇ ਸੇਵਾ ਕੀਤੀ। ਵਾਰਡ ਨੰਬਰ 29 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਬੀਰ ਕੌਰ ਮਠਾਰੂ ਨੇ ਏਕਤਾ ਨਗਰ ਚਮਰੰਗ ਰੋਡ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਉਹਨਾਂ ਦੇ ਹੱਕ ਵਿੱਚ ਵੱਧ ਤੋਂ ਵੱਧ ਵੋਟ ਪਾਉਣ ਦੀ ਅਪੀਲ ਕੀਤੀ।
ਸ਼੍ਰੀ ਆਰਤੀ ਸ਼ਿਵ ਦੁਰਗਾ ਮੰਦਿਰ ਕਰਤਾਰ ਨਗਰ ਛੇਹਰਟਾ ਵਿਖੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਸੰਗਰਾਂਦ ਮੌਕੇ ਸਤਸੰਗ ਕਰਵਾਇਆ ਗਿਆ ਅਤੇ ਪੌਸ਼ ਮਹੀਨੇ ਦਾ ਨਾਮ ਉਚਾਰਿਆ ਗਿਆ।
ਮੱਘਰ ਮਹੀਨਾ ਸਮਾਪਤ ਹੁਆ, ਪੋਹ ਮਹੀਨਾ ਆਰੰਭ ਹੁਆ। ਮੱਘਰ ਮਹੀਨਾ ਸਮਾਪਤ ਹੁਆ, ਪੋਹ ਮਹੀਨਾ ਆਰੰਭ ਹੁਆ। ਮੱਘਰ ਮਹੀਨਾ ਸਮਾਪਤ ਹੁਆ, ਪੋਹ ਮਹੀਨਾ ਆਰੰਭ ਹੁਆ। भगवान सुख शांति बख्शिश करें। आज पूर्णमासी भी है, उसकी कथा भी सुबह की गई है। परमेश्वर सबको सुख और शांति दें और नाम और बाणी शब्द के साथ जुड़ करके अपने जीवन को सफल बनाएं।
ਸ਼ੰਕਰ ਧਾਮ ਮੰਦਿਰ ਆਕਾਸ਼ ਐਵੀਨਿਊ ਫਤਿਹਗੜ੍ਹ ਚੂੜੀਆਂ ਵਿਖੇ 14 ਦਸੰਬਰ ਨੂੰ ਅਖੰਡ ਰਾਧਾ ਨਾਮ ਸਤਕੀਰਤਨ ਅਤੇ 15 ਦਸੰਬਰ ਨੂੰ ਅੰਨਕੂਟ ਮਹਾਪਰਵ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਠਾਕੁਰ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਸਾਬਕਾ ਕੌਂਸਲਰ ਬਲਵਿੰਦਰ ਸਿੰਘ ਗਿੱਲ, ਅਰਵਿੰਦਰ ਸਿੰਘ ਭੱਟੀ ਉਚੇਚੇ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੰਦਿਰ ਵਿਖੇ ਸ਼੍ਰੀ ਗਿਰੀਰਾਜ ਪੂਜਨ, ਛੱਪਨ ਭੋਗ ਅਤੇ ਬ੍ਰਹਮ ਭੋਜ ਅਤੇ ਭੰਡਾਰਾ ਹੋਇਆ। ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਸ਼ਮਸ਼ੇਰ ਸਿੰਘ, ਸਰਪ੍ਰਸਤ BL Sharma, senior vice ਪ੍ਰਧਾਨ ਰੀਨਾ ਜੇਤਲੀ, ਪੈਟਰਨ ਦੇਸਰਾਜ ਲੂਥਰਾ, ਜਨਰਲ ਸਕੱਤਰ ਸੁਮਨ ਅਗਰਵਾਲ, ਖਜ਼ਾਨਚੀ ਸਨੀ ਕਪੂਰ, ਫਾਈਨੈਂਸ ਸੈਕਟਰੀ ਵਿਜੇ ਦੱਤਾ, ਕਨਵੀਨਰ ਰਾਕੇਸ਼ ਕਪੂਰ, ਅਸ਼ੋਕ ਖੰਨਾ ਸਣੇ ਸਾਰੇ ਮੈਂਬਰਾਂ ਅਤੇ ਸੰਗਤ ਨੇ ਹਾਜ਼ਰੀ ਭਰੀ। ਸ਼੍ਰੀ ਦੁਰਗਿਆਣਾ ਤੀਰਥ ਦੇ ਗੋਸਵਾਮੀ ਤੁਲਸੀਦਾਸ ਮੰਦਿਰ ਵਿਖੇ ਅੰਨਕੂਟ ਮਹੋਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਡਾਕਟਰ ਧਰਮਪਾਲ, ਰਵੀ ਅਰੋੜਾ, ਗੌਰਵ ਕੁਮਾਰ, ਗੋਪਾਲ ਸ਼ਰਮਾ ਵੱਲੋਂ ਸਤਕੀਰਤਨ ਕੀਤਾ ਗਿਆ। ਮਾਂ ਭਗਵਤੀ ਜਾਗਰਣ ਸਭਾ ਵੱਲੋਂ ਗੋਕੁਲ ਵਿਹਾਰ ਵਿਖੇ ਭਜਨ ਗਾਇਕ ਅਨਿਲ ਅੰਸ਼ ਨੇ ਮਾਤਾ ਤਾਰਾ ਰਾਣੀ ਦਾ ਗੁਣਗਾਨ ਕੀਤਾ। ਇਸ ਮੌਕੇ ਪ੍ਰਧਾਨ ਧਰਮਿੰਦਰ ਕੁਮਾਰ ਹੈਪੀ, ਪ੍ਰਵੇਸ਼ ਕੁਮਾਰ, ਕ੍ਰਿਸ਼ਨ ਸ਼ਰਮਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਹ ਤਸਵੀਰ ਮੀਨਾ ਦੇਵੀ ਦੀ ਹੈ। ਇਹਨਾਂ ਦਾ ਕੱਦ 4 ਫੁੱਟ, ਉਮਰ 50 ਸਾਲ, ਅਧਰੰਗ ਦੇ ਮਰੀਜ਼ ਨੇ ਅਤੇ ਦਿਮਾਗੀ ਹਾਲਤ ਵੀ ਠੀਕ ਨਹੀਂ ਹੈ। ਇਹ 12 ਦਸੰਬਰ 2024 ਤੋਂ ਸਵੇਰ 11 ਵਜੇ ਦੇ ਕਰੀਬ ਬਟਾਲਾ ਰੋਡ ਅੰਮ੍ਰਿਤਸਰ ਤੋਂ ਗਾਇਬ ਹਨ। ਜੇਕਰ ਕਿਸੇ ਨੂੰ ਇਹਨਾਂ ਬਾਰੇ ਕੋਈ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਤਾਂ ਫੋਨ ਨੰਬਰ 8580475748 ਤੇ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਕੇਂਦਰੀ ਰਾਜ ਸੁਰੱਖਿਆ ਮੰਤਰੀ ਸੰਜੇ ਸਿੰਘ ਠਾਕੁਰ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹੋਏ ਨਤਮਸਤਕ। ਥਾਣਾ ਵੇਰਕਾ ਨੂੰ ਮਿਲੀ ਸਫਲਤਾ, ਹਥਿਆਰਾਂ ਸਮੇਤ।